ਕਿ ਜਦੋਂ ਸਿੱਖ ਸਿੱਖ ਨੂੰ ਮਿਲੇ ਤੇ ਸਤਿਗੁਰਾਂ ਦਾ ਦਿੱਤਾ ਹੋਇਆ ਸੰਬੋਧਕੀ ਬੋਲਾ ਫਤਿਹ ਜ਼ਰੂਰ ਬੁਲਾਏ, ਕਿਉਂਕਿ ਸਾਡੀ ਅਰਦਾਸ ਦੀ ਆਰੰਭਤਾ ਵੀ ਫਤਿਹ ਹੈ ਤੇ ਸਾਡੀ ਅਰਦਾਸ ਦੀ ਸੰਪੂਰਨਤਾ ਵੀ ਫਤਿਹ ਨਾਲ ਹੈ। ਜਦੋਂ ਅਸੀਂ ਅਰਦਾਸ ਕਰ ਰਹੇ ਹਾਂ ਤੇ ਸ਼ੁਰੂਆਤ ਹਜ਼ੂਰ ਦੇ ਇਸ ਬਚਨ ਤੋਂ ਹੁੰਦੀ ਹੈ, ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਤੇ ਜਦੋਂ ਪੂਰੀ ਅਰਦਾਸ ਮੁਕੰਮਲ ਹੋ ਜਾਂਦੀ ਹੈ ਤੇ ਫਿਰ ਅਰਦਾਸੀਆ ਅਖੀਰ ਤੇ ਮੱਥਾ ਟੇਕ ਕੇ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਇਸ ਸੰਬੰਧੀ ਅੱਜ ਹੋਰ ਅਰਜ਼ ਕਰ ਦੇਣਾ। ਕੱਲ ਅਸੀਂ ਡਿਟੇਲ ਨਾਲ ਵੇਖਿਆ ਸੀ ਜੀ, ਜਿੰਨਾ ਸੱਜਣਾ ਸੁਣਿਆ, ਤੇ ਇਹ ਨਹੀਂ ਤੁਸੀਂ ਇਸ ਗੱਲ ਨੂੰ ਅੱਗੇ ਜ਼ਰੂਰ ਪ੍ਰਚਾਰਿਆ ਕਰੋ। ਕੌਮ ਦੀ ਨਿਆਰੇਪਨ ਦੀ ਨਿਸ਼ਾਨੀ ਹੈ ਜਿਹੜੀਆਂ ਕੌਮਾਂ ਆਪਣੀ ਬੋਲੀ ਤੇ ਆਪਣੇ ਧਰਮ ਦੀ ਸ਼ਬਦਾਵਲੀ ਨੂੰ ਭੁੱਲ ਜਾਂਦੀਆਂ ਨੇ, ਯਾਦ ਰੱਖੋ ਸੰਸਾਰ ਦੇ ਨਕਸ਼ੇ ਤੋਂ ਇੱਕ ਦਿਨ ਮਿਟ ਜਾਂਦੀਆਂ ਨੇ। ਮੈਂ ਇੱਕ ਦਿਨ ਅਰਜ਼ ਕੀਤੀ ਸੀ, ਮੈਂ ਹਰ ਥਾਂ ਇੱਥੇ ਵੀ ਤੁਹਾਨੂੰ ਬੇਨਤੀ ਕਰ ਕਰ ਰਿਹਾ ਕਿ ਗੁਰਮੁਖੀ ਜ਼ਰੂਰ ਪੜ੍ਹੋ, ਬੱਚਿਆਂ ਨੂੰ ਗੁਰਮੁਖੀ ਸਿਖਾਓ। ਹਰ ਗੁਰਦੁਆਰੇ ਦੇ ਪ੍ਰਵੇਸ਼ ਕਰਦਿਆਂ ਵੱਡੇ ਅੱਖਰਾਂ ਵਿੱਚ ਪੈਂਤੀ ਅੱਖਰ ਜ਼ਰੂਰ ਲਿਖੋ, ਕਿਉਂਕਿ ਪਤਾ ਲੱਗੇ ਕਿ ਜਿਸ ਨੂੰ ਮੱਥਾ ਟੇਕਣ ਚੱਲੇ ਆ ਇਸ ਦੀ ਬਾਣੀ ਦਾ ਸਕ੍ਰਿਪਟ ਕੀ ਹੈ, ਲਿਪੀ ਜਿਹੜੀ ਜੇ ਆਪਾਂ ਕਹਿੰਦੇ ਹਾਂ। ਮੈਂ ਭਾਸ਼ਾ ਨਹੀਂ ਕਹਿ ਰਿਹਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਪੰਦਰਾਂ ਭਾਸ਼ਾਵਾਂ ਦੀ ਵਰਤੋਂ ਕੀਤੀ ਹੈ ਮਹਾਰਾਜ ਜੀ ਨੇ, ਤੇ ਸਭ ਤੋਂ ਜ਼ਿਆਦਾ ਲਹਿੰਦੀ ਪੰਜਾਬੀ ਵਰਤੀ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਪੰਜਾਬ ਭਾਸ਼ਾ ਦੀ ਉਪਭਾਸ਼ਾ ਵੀ ਹੁੰਦੀ ਹੈ। ਇੱਕ ਅਸੀਂ ਮਾਝੀ ਕਹਿੰਦੇ ਹਾਂ, ਇੱਕ ਦੁਆਬੀ ਕਹਿੰਦੇ ਹਾਂ, ਇੱਕ ਮਾਲਵੀ ਕਹਿੰਦੇ ਹਾਂ, ਇੱਕ ਲਹਿੰਦੀ ਕਹਿੰਦੇ ਹਾਂ। ਕਿ ਆਪ ਨੂੰ ਪਤਾ ਹੋਵੇ ਇੱਕ ਪੰਜਾਬੀ ਡੋਗਰੀ ਵੀ ਪੰਜਾਬੀ ਦਾ ਹਿੱਸਾ ਹੈ। ਅਗਲੀ ਗੱਲ, ਰਾਜਪੁਰਾ, ਅੰਬਾਲਾ ਤੇ ਲਾਲੜੂ, ਇਹ ਜਿਹੜਾ ਏਰੀਆ ਇੱਥੇ ਪੁਆਧੀ ਬੋਲੀ ਜਾਂਦੀ ਹੈ, ਇਹ ਵੀ ਪੰਜਾਬੀ ਦਾ ਇੱਕ ਹਿੱਸਾ ਹੈ, ਇਹ ਵੀ ਪੰਜਾਬੀ ਬੋਲੀ ਹੈ। ਮੈਂ ਤਾਂ ਕਿਹਾ ਵੀ ਜੋ ਮਰਜ਼ੀ ਸਿੱਖੋ, ਅੰਗਰੇਜ਼ੀ ਮੈਨੂੰ ਪਤਾ ਇੱਥੇ ਸਾਰੇ ਅੰਗਰੇਜ਼ੀ ਬੋਲਦੇ ਆ, ਅੰਗਰੇਜ਼ੀ ਸਿੱਖੋ, ਇਟਾਲੀਅਨ ਸਿੱਖੋ, ਫਰੈਂਚ ਸਿੱਖੋ, ਜੋ ਮਰਜ਼ੀ ਸਿੱਖੋ, ਪਰ ਹੱਥ ਜੋੜ ਕੇ ਬੇਨਤੀ ਹੈ ਗੁਰਮੁਖੀ ਜ਼ਰੂਰ ਸਿੱਖੋ, ਕਿਉਂਕਿ ਜਿਹੜੇ ਬੰਦੇ ਸਮੇਂ ਦਾ ਪ੍ਰਭਾਵ ਕਬੂਲ ਕੇ ਆਪਣੀ ਬੋਲੀ ਤਿਆਗ ਦਿੰਦੇ ਆ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ 'ਚ ਇੱਕ ਬਚਨ ਹੈ। ਕਿਉਂਕਿ ਮੈਂ ਕਈ ਵਾਰੀ ਕਹਿਣਾ, ਕਿ ਸਾਡੇ ਰਿਸ਼ਤਿਆਂ ਦੇ ਸ਼ਬਦ ਵੱਖਰੇ ਵੱਖਰੇ ਸਨ। ਚਾਚਾ ਚਾਚੀ ਵੱਖਰਾ ਸ਼ਬਦ ਸੀ, ਮਾਸੀ ਮਾਸੜ ਵੱਖਰਾ ਸ਼ਬਦ ਸੀ, ਭੂਆ ਫੁੱਫੜ ਵੱਖਰਾ ਸ਼ਬਦ ਸੀ, ਮਾਮਾ ਮਾਮੀ ਵੱਖਰਾ ਸ਼ਬਦ ਸੀ, ਤਾਈ ਤਾਇਆ ਵੱਖਰਾ ਸ਼ਬਦ ਸੀ। ਇਹ ਸਾਰੇ ਖੂਨ ਦੇ ਰਿਸ਼ਤੇ ਦੋ ਸ਼ਬਦਾਂ ਨੇ ਪਕੜ ਲਏ ਆ, ਇੱਕ ਅੰਕਲ ਤੇ ਇੱਕ ਆਂਟੀ। ਇਹ ਮੇਰੀ ਬੇਨਤੀ ਜੇ ਨਿਆਣਿਆਂ ਨੂੰ ਕੋਈ ਪਤਾ ਨਹੀਂ ਲੱਗਦਾ, ਅੰਕਲ ਤੇ ਆਂਟੀ। ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਦੇਖਿਆ ਲੋਧੀਆਂ ਦਾ ਰਾਜ ਸੀ ਭਾਰਤ 'ਚ, ਮੁਗਲ ਆਏ, ਇੰਨਾ ਪ੍ਰਭਾਵ, ਕਿਉਂਕਿ ਜਿਸ ਕਾ ਰਾਜ ਤਿਸੀ ਕਾ ਸੁਪਨਾ, ਜਿਹਦਾ ਰਾਜ ਹੁੰਦਾ ਫਿਰ ਚਲਾਉਂਦਾ ਉਹ ਆਪਣੀਆਂ ਹੈ। ਉਹਨਾਂ ਨੇ ਆਉਂਦਿਆਂ ਸਾਰ ਘਰ ਘਰ ਦੇ ਵਿੱਚ ਮੀਆਂ ਸਾਹਿਬ, ਬੇਗਮ ਸਾਹਿਬਾਂ, ਮੀਆਂ ਸਾਹਿਬ। ਗੁਰੂ ਸਾਹਿਬ ਨੇ ਕਿਹਾ, ਓਏ ਘਰ ਘਰ ਮੀਆਂ ਸਭਨਾ ਜੀਆਂ, ਬੋਲੀ ਅਵਰ ਤੁਮਾਰੀ। ਤੁਸੀਂ ਤਰੱਕੀ ਕੀ ਕਰਨੀ, ਇੰਨੀ ਗੁਲਾਮੀ ਕਬੂਲ ਕਰ ਲਈ, ਆਪਣੀ ਬੋਲੀ ਭੁੱਲ ਗਏ। ਤੇ ਮਹਾਰਾਜ ਜੀ ਨੇ ਕਿਹਾ, ਖੱਤਰੀਆਂ ਤਾਂ ਧਰਮ ਛੋਡਿਆ, ਮਲੇਸ਼ ਭਾਖਿਆ ਗਈ। ਹਾਲਾਂਕਿ ਮੈਨੂੰ ਪਤਾ ਹੈ ਗੁਰੂ ਸਾਹਿਬ ਨੇ ਫਾਰਸੀ ਤੋਂ ਹੇਟ ਨਹੀਂ ਕੀਤੀ। ਪਹਿਲੀ ਪੌੜੀ ਵਿੱਚ ਹੀ ਅਰਬੀ ਤੇ ਫਾਰਸੀ ਹੈ। ਜਿਹੜੀ ਪਹਿਲੀ ਪੌੜੀ ਪੜ੍ਹਦੇ ਆ, ਸੋਚਿਆ ਸੋਚ ਨਾ ਹੋਵੇ, ਇਹਦੇ ਵਿੱਚ ਅਰਬਕ ਵੀ ਹੈ। ਹੁਕਮ ਰਜਾਈ ਚੱਲਣਾ, ਦੋਨੋਂ ਸ਼ਬਦ ਜਿਹੜੇ ਨੇ ਅਰਬੀ ਵਿੱਚੋਂ ਆਉਂਦੇ ਪਏ ਆ। ਹੁਕਮ ਸ਼ਬਦ ਅਰਬੀ ਦਾ ਹੈ। ਮੈਂ ਇਸ ਕਰਕੇ ਬੇਨਤੀ ਕਰਾਂ ਕਿ ਦੇਖੋ ਜਿਹੜੀ ਫਤਿਹ ਹੈ, ਇੱਕ ਬਜ਼ੁਰਗ ਸਨ ਅੰਮ੍ਰਿਤਸਰ ਭਾਈ ਸਾਹਿਬ, ਦਾਸ ਉਦੋਂ ਕਥਾ ਕਰ ਰਿਹਾ ਸੀ ਕੋਵਿਡ ਵਿੱਚ ਘਰੋਂ, ਸ਼ਾਇਦ ਇੱਥੇ ਸੁਣ ਲਾਈਵ ਚੱਲਦੀ ਸੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ। ਤੇ ਜਦੋਂ ਉੱਥੇ ਮੈਨੂੰ ਪੱਚੀ ਤੀਹ ਸਾਲ ਹੋ ਗਏ ਮੈਨੂੰ ਕਥਾ ਕਰਦੇ ਆ, ਪਰ ਇੰਨਾ ਕੁਝ ਉਸ ਕਥਾ ਵਿੱਚ ਸਿੱਖਣ ਨੂੰ ਮਿਲਿਆ। ਸੱਚੀ ਇਹ ਪ੍ਰੋਫੈਸਰ, ਵਾਈਸ ਚਾਂਸਲਰ, ਵੱਡੇ ਵੱਡੇ ਡਾਕਟਰ ਸੁਣਦੇ ਸਨ ਤੇ ਸੱਚੀ ਮੁੱਚੀ ਮੈਨੂੰ ਬਹੁਤ ਕੁਝ ਸੰਗਤ ਨੇ ਸਿਖਾਇਆ। ਉਸ ਵਿੱਚ ਇੱਕ ਅੱਸੀ ਸਾਲ ਦਾ ਬਜ਼ੁਰਗ ਸੀ ਅੰਮ੍ਰਿਤਸਰ ਤੋਂ, ਜੋ ਉਹਨੇ ਕਿਹਾ, ਮੈਂ ਕਿਤੋਂ ਪੜ੍ਹਿਆ ਨਹੀਂ, ਕਿਉਂਕਿ ਜਿਸ ਦੀ ਗੱਲ ਹੋਵੇ ਉਹਨੂੰ ਲੁਕਾ ਕੇ ਆਪਣੀ ਮਸ਼ਹੂਰੀ ਕਰਨੀ ਇਹ ਵੀ ਇੱਕ ਪਾਪ ਹੁੰਦਾ ਹੈ, ਜਿੱਥੋਂ ਸਿੱਖਿਆ ਹੋਵੇ। ਉਹਨੇ ਮੈਨੂੰ ਇੱਕ ਗੱਲ ਕਹੀ ਵੀ ਕਹਿੰਦਾ ਵੀ ਭਾਈ ਸਾਹਿਬ ਕਿ ਤੁਸੀਂ ਪਰਸ਼ੀਅਨ ਬੋਲਦੇ ਜ਼ਰੂਰ ਹੋ, ਪਰ ਪੜ੍ਹੀ ਤੁਸੀਂ ਗੁਰਮੁਖੀ ਚ ਲੱਗਦੀ ਹੈ। ਮੈਂ ਕਿਹਾ ਬਿਲਕੁਲ। ਉਸ ਤੋਂ ਬਾਅਦ ਮੈਂ ਤੁਰਿਆ, ਯਤਨ ਕਰ ਰਿਹਾ ਜ਼ਫਰਨਾਮਾ, ਕਿਉਂਕਿ ਜ਼ਫਰਨਾਮਾ ਜ਼ਿਆਦਾ ਪੰਜਾਬੀ ਚ ਹੈ। ਉਂਝ ਔਰੰਗਾਬਾਦ ਜਿਹੜਾ ਦਸਮ ਦਾ ਸਰੂਪ ਹੈ, ਮੈਂ ਉਹਦੇ ਦਰਸ਼ਨ ਕੀਤੇ ਨੇ, ਉਹਦੇ ਵਿੱਚ ਫਾਰਸੀ ਸਕ੍ਰਿਪਟ ਹੀ ਹੈ, ਜਿੱਥੇ ਭਾਈ ਦਇਆ ਸਿੰਘ ਲੈ ਕੇ ਗਏ ਔਰੰਗਾਬਾਦ ਰੁਕੇ। ਮੈਂ ਹਰ ਸਾਲ ਉੱਥੇ ਕਥਾ ਕਰਨ ਜਾਂਦਾ ਉਸ ਗੁਰਦੁਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜਿੱਥੇ ਰੁਕੇ। ਮੈਂ ਕਿਹਾ ਜੀ ਮੈਂ ਸੱਚੀ ਮੁੱਚੀ ਗੁਰਮੁਖੀ ਪੰਜਾਬੀ ਤੋਂ, ਗੁਰਮੁਖੀ ਤੋਂ। ਕਹਿੰਦੇ ਫਤਿਹ ਕਿਉਂ ਬੁਲਾਉਂਦੇ ਆ, ਇਹ ਕਿਉਂ ਮਹਾਰਾਜ ਜੀ ਨੇ ਦਿੱਤੀ?
ਕੱਲ੍ਹ ਮੈਂ ਕੁਝ ਹਿੱਸਾ ਬੇਨਤੀ ਕਰ ਦਿੱਤੀ, ਕਹਿਣ ਮੈਂ ਜੀ ਪਤਾ ਨਹੀਂ। ਉਹ ਕਹਿੰਦੇ ਨੇ ਮੈਂ ਐਮ ਏ ਕੀਤੀ ਹੈ ਪਰਸ਼ੀਅਨ ਦੀ, ਪਚਾਸੀ ਸਾਲ ਦੇ ਬਜ਼ੁਰਗ ਸਨ। ਕਹਿੰਦੇ ਨੇ ਉਸ ਵਕਤ ਜਦੋਂ ਇਹ ਹਾਕਮ ਹਮਲਾ ਕਰਦਾ ਸੀ ਤੇ ਅੱਗੋਂ ਕਿਸੇ ਨੇ ਜ਼ਬਰਦਸਤ ਟੱਕਰ ਦੇਣੀ ਤੇ ਸੈਨਾਪਤੀ ਜਰਨੈਲ ਕਮਾਂਡਰ ਕਹਿੰਦਾ ਸੀ ਘਬਰਾਓ ਨਾ, ਹਮ ਦੋ ਅੱਲਾ ਫਤਿਹ ਕਰੀਬ। ਮੈਂ ਪਹਿਲੀ ਵਾਰ ਸੁਣਿਆ ਸੀ ਉਹਨਾਂ ਤੋਂ, ਹਮ ਦੋਏ ਅੱਲਾ, ਇੱਕ ਹਮ ਦੂਸਰਾ ਅੱਲਾ, ਹਮ ਦੋਏ ਅੱਲਾ ਫਤਿਹ ਕਰੀਬ, ਇੱਕ ਅਸੀਂ ਤੇ ਦੂਸਰਾ ਅੱਲਾ, ਫਤਿਹ ਸਾਡੀ ਕਰੀਬ ਹੈ। ਕਹਿਣ ਲੱਗੇ ਉਹ ਕਹਿੰਦੇ ਸਨ ਹਮ ਤੇ ਅੱਲਾ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹਾਂ, ਹਮ ਖਾਲਸਾ ਬਣਾ ਦਿੱਤਾ, ਖਾਲਸੇ ਨੂੰ ਵਾਹਿਗੁਰੂ ਦਾ ਬਣਾ ਦਿੱਤਾ। ਇਹ ਨਹੀਂ ਕਿਹਾ ਫਤਿਹ ਸਾਡੀ ਹੋਵੇਗੀ, ਕਹਿਣ ਲੱਗੇ ਫਤਿਹ ਵੀ ਵਾਹਿਗੁਰੂ ਜੀ ਕੀ ਹੋਵੇਗੀ। ਇਹ ਮਹਾਰਾਜ ਜੀ ਨੇ ਦਿੱਤਾ। ਉਹਨਾਂ ਨੂੰ ਲਫ਼ਜ਼ ਮੈਂ ਅੱਜ ਤੱਕ ਡਾਇਰੀ ਤੇ ਨੋਟ ਕੀਤੇ ਆ, ਹਮ ਦੋ ਅੱਲਾ ਫਤਿਹ ਕਰੀਬ, ਨਜ਼ਦੀਕ ਆ ਗਏ ਫਤਿਹ ਦੇ। ਇਹ ਸਤਿਗੁਰੂ ਕੇ ਸਿੱਖੋ, ਜਿਹਦੇ ਕੋਲ ਗੁਰੂ ਨੇ ਫਤਿਹ ਦਾ ਅਰਥ ਹੀ ਬੜਾ ਗਹਿਰਾ ਹੈ। ਇਹ ਐਵੇਂ ਸ਼ਬਦ ਨਹੀਂ, ਗਲੇ ਤੋਂ ਉੱਪਰ ਉੱਠੇ ਨਹੀਂ, ਸੱਚੀ ਐਵੇਂ ਧੁਰ ਆਤਮਾ ਤੋਂ ਨਿਕਲੇ ਸ਼ਬਦ ਨੇ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਦਿੱਤੇ ਨੇ। ਇਸ ਕਰਕੇ ਆਓ ਸਾਰੇ ਅਦਬ ਸਹਿਤ ਫਤਿਹ ਗਜਾਓ, ਕਰੋ ਕਿਰਪਾ ਪਿਆਰਿਓ, ਗੁਰੂ ਬਖਸ਼ੀ ਫਤਿਹ ਸਵੀਕਾਰ ਕਰੋ, ਅਦਬ ਸਹਿਤ ਉਚਾਰਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।